ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਜੇਕਰ ਕੋਈ ਆਪਸ ਵਿੱਚ ਪਿਆਰ ਕਰਦਾ ਹੈ, ਪਤੀ ਪਤਨੀ ਹੋ ਸਕਦਾ ਹੈ ਜਾਂ ਪ੍ਰੇਮੀ ਪ੍ਰੇਮਿਕਾ ਹੋ ਸਕਦੀ ਹੈ, ਤਾਂ ਉਹ ਪਿਆਰ ਹੁਣ ਨਫ਼ਰਤ ਵਿੱਚ ਬਦਲ ਗਿਆ ਹੈ ਕਿ ਇੰਨੀ ਆਪਸ ਵਿੱਚ ਲੜਾਈਆਂ ਹੋ ਰਹੀਆਂ ਹਨ, ਡਿਵੋਰਸ ਤੱਕ ਗੱਲ ਪਹੁੰਚ ਗਈ ਹੈ, ਬ੍ਰੇਕਅਪ ਤੱਕ ਗੱਲ ਪਹੁੰਚ ਗਈ ਹੈ। ਕਹਿਣ ਦਾ ਮਤਲਬ ਹੈ ਕਿ ਕੋਈ ਤੁਹਾਨੂੰ ਇੰਨਾ ਰੁਲਾ ਰਿਹਾ ਹੈ, ਤੁਹਾਡੀ ਗੱਲ ਨੂੰ ਸਮਝ ਨਹੀਂ ਰਿਹਾ ਹੈ, ਤਾਂ ਉੱਥੇ ਤੁਸੀਂ ਇਹ ਉਪਾਅ ਕਰ ਸਕਦੇ ਹੋ। ਮਾਤਰ ਇਹ ਸੰਖਿਆ ਜਿਹੜੀ ਮੈਂ ਤੁਹਾਨੂੰ ਦੱਸਾਂਗੀ, 5 ਦੀ ਸੰਖਿਆ ਦੇ ਨਾਲ ਕਿਸ ਤਰ੍ਹਾਂ ਕਰਨਾ ਹੈ ਉਹ ਅੱਗੇ ਜਾ ਕੇ ਵੀਡੀਓ 'ਚ ਦੱਸਾਂਗੀ। ਉਸ ਦੇ ਨਾਲ ਤੁਸੀਂ ਉਸ ਵਿਅਕਤੀ ਨੂੰ ਆਪਣੇ ਕੋਲ ਬੁਲਾ ਸਕਦੇ ਹੋ। ਕੋਲ ਬੁਲਾਉਣ ਦਾ ਮਤਲਬ ਇਹ ਹੈ ਕਿ ਉਹ ਤੁਹਾਡੀ ਗੱਲ ਨੂੰ ਸਮਝਣ ਲੱਗ ਜਾਏਗਾ। ਜੋ ਤੁਸੀਂ ਉਸ ਦੇ ਅੱਗੇ ਰੋ ਰੋ ਕੇ ਇੱਕ ਕਿਸਮ ਦੀ ਭੀਖ ਮੰਗ ਰਹੇ ਸੀ ਕਿ ਮੈਂ ਇਹ ਨਹੀਂ ਇਹ ਕਹਿ ਰਹੀ ਹਾਂ ਆਪਣੇ ਰਿਲੇਸ਼ਨ ਨੂੰ, ਆਪਣੇ ਰਿਸ਼ਤੇ ਨੂੰ ਬਚਾਉਣ ਵਾਸਤੇ, ਪਰ ਉਸ ਬੰਦੇ ਦੇ ਦਿਮਾਗ ਤੇ ਵੱਟੇ ਪਏ ਹੋਏ ਸਨ, ਉਸ ਬੰਦੇ ਦੇ ਦਿਮਾਗ ਕਿਸੇ ਹੋਰ ਪਾਸੇ ਚੱਲ ਰਿਹਾ ਸੀ ਜਾਂ ਕਿਸੇ ਹੋਰ ਦੇ ਕਹਿਣੇ ਵਿੱਚ ਆ ਕੇ ਤੁਹਾਨੂੰ ਰੁਲਾ ਰਿਹਾ ਸੀ। ਉਸ ਬੰਦੇ ਵਾਸਤੇ ਤੁਸੀਂ ਇਹ ਉਪਾਅ ਕਰਨਾ ਹੈ, ਉਸ ਦੀ ਸਮਝ ਨੂੰ ਵਾਪਿਸ ਲਿਆਉਣ ਵਾਸਤੇ, ਤਾਂ ਕਿ ਉਸ ਨੂੰ ਅਸਲੀਅਤ ਦਿਖਾਈ ਦੇ ਕਿ ਮੈਂ ਇਸ ਬੰਦੇ ਨਾਲ ਗਲਤ ਕੀਤਾ ਸੀ, ਤੇ ਉਹ ਖੁਦ ਹੋ ਕੇ ਤੁਹਾਡੇ ਕੋਲ ਆ ਕੇ ਮਾਫੀ ਮੰਗੇ, ਤੁਹਾਡੇ ਨਾਲ ਪੈਚਅਪ ਕਰੇ, ਜਾਂ ਜੇ ਤਾਂ ਉਹ ਬੰਦਾ ਤੁਹਾਡੇ ਨਾਲ ਰਹਿੰਦਾ ਹੈ, ਠੀਕ ਹੈ, ਉਹ ਪਤੀ ਵੀ ਹੋ ਸਕਦਾ ਹੈ, ਪਤਨੀ ਵੀ ਹੋ ਸਕਦੀ ਹੈ। ਫਿਰ ਉਹ ਇਹ ਉਪਾਅ ਕਰਨ ਤੋਂ ਬਾਅਦ ਤੁਹਾਡੇ ਨਾਲ ਉਸਦੇ ਸੰਬੰਧ ਬੜੇ ਮਧੁਰ ਹੋ ਜਾਣਗੇ, ਰਿਸ਼ਤਾ ਤੁਹਾਡਾ ਮਜ਼ਬੂਤ ਹੋ ਜਾਏਗਾ। ਜੇਕਰ ਕੋਈ ਬੰਦਾ ਹੈ ਜੋ ਤੁਹਾਡੇ ਤੋਂ ਦੂਰ ਰਹਿੰਦਾ ਹੈ, ਉਹ ਤੁਹਾਡੇ ਕੋਲ ਆਉਣ ਦੇ ਬਹਾਨੇ ਲੱਭੇਗਾ, ਫੋਨ ਕਾਲ ਕਰੇਗਾ। ਲੇਡੀਜ਼ ਵੀ ਹੋ ਸਕਦੀ, ਜੈਂਟਸ ਵੀ ਹੋ ਸਕਦੇ ਹੈ, ਇਹ ਉਪਾਅ ਦੋਨਾਂ ਦੇ ਉੱਤੇ ਲਾਗੂ ਹੁੰਦਾ ਹੈ, ਠੀਕ ਹੈ ਜੀ। ਤੇ ਉਹ ਆਉਣ ਦੇ ਬਹਾਨੇ ਲੱਭੇਗਾ। ਹੁਣ ਇੱਥੇ ਖਾਲੀ ਪਤੀ ਪਤਨੀ, ਪ੍ਰੇਮੀ ਪ੍ਰੇਮਿਕਾ ਤੇ ਹੀ ਇਹ ਉਪਾਅ ਸਿਰਫ ਲਾਗੂ ਨਹੀਂ ਹੋਏਗਾ, ਇਹ ਉਪਾਅ ਉੱਥੇ ਵੀ ਲਾਗੂ ਹੋਏਗਾ ਜਿਸ ਤਰ੍ਹਾਂ ਆਪਾਂ ਬਿਜ਼ਨਸ ਸ਼ੁਰੂ ਕਰਦੇ ਹਾਂ ਕਿਸੇ ਦੇ ਨਾਲ ਪਾਰਟਨਰਸ਼ਿਪ ਵਿੱਚ, ਤਾਂ ਉਹ ਬੰਦਾ ਸਾਨੂੰ ਪਰੇਸ਼ਾਨ ਕਰ ਦਿੰਦਾ ਹੈ ਕਈ ਵਾਰੀ ਕਿ ਅਸੀਂ ਰੋਣ ਹਾਕੇ ਹੋ ਜਾਂਦੇ ਹਾਂ। ਉੱਥੇ ਤੁਸੀਂ ਇਹ ਉਪਾਅ ਕਰੋ ਉਸ ਦੀ ਅਕਲ ਨੂੰ ਠਿਕਾਣੇ ਲਿਆਉਣ ਵਾਸਤੇ, ਠੀਕ ਹੈ। ਤੇ ਜੇਕਰ ਤੁਹਾਨੂੰ ਜੌਬ ਵਿੱਚ ਵੀ ਕੋਈ ਪਰੇਸ਼ਾਨ ਕਰ ਰਿਹਾ ਹੈ ਬੇਮਤਲਬ ਦਾ, ਤੁਸੀਂ ਆਪਣੀ ਮਿਹਨਤ ਕਰ ਰਹੇ ਹੋ, ਕੁਛ ਨਹੀਂ, ਉੱਥੇ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਕਿਉਂਕਿ ਕਿਹਾ ਜਾਂਦਾ ਹੈ ਅਤਿਆਚਾਰ ਸਹਿਣਾ ਵੀ ਇੱਕ ਕਿਸਮ ਦਾ ਅਪਰਾਧ ਹੀ ਹੁੰਦਾ ਹੈ, ਕ੍ਰਾਈਮ ਹੀ ਹੁੰਦਾ ਹੈ। ਤੁਸੀਂ ਠੀਕ ਹੈ, ਚੁੱਕੋ, ਲੇਕਿਨ ਹਰ ਵਾਰੀ ਤੁਹਾਨੂੰ ਹੀ ਚੁੱਕਣਾ ਪਵੇ ਤਾਂ ਉੱਥੇ ਇਹ ਗੱਲ ਗਲਤ ਹੋ ਜਾਂਦੀ ਹੈ। ਸੋ ਅੱਜ ਦੀ ਮੈਂ ਜੋ ਤੁਹਾਡੀ ਉਪਾਅ ਦੱਸਣ ਵਾਲੀ ਹਾਂ, ਬਿਲਕੁਲ ਸ਼ੰਕਾ ਨਾਲ ਨਾ ਕਰਨਾ, ਫਿਰ ਕੋਈ ਵੀ ਤੁਹਾਨੂੰ ਇਸ ਉਪਾਅ ਦਾ ਫਲ ਨਹੀਂ ਮਿਲਣ ਵਾਲਾ ਹੈ। ਵਿਸ਼ਵਾਸ ਨਾਲ ਕਰਨਾ। ਅੱਗੇ ਵਾਲੇ ਬੰਦੇ ਨੇ ਜਿੰਨਾ ਤੁਹਾਨੂੰ ਰੁਲਾਇਆ ਹੋਏਗਾ, ਵਾਪਿਸ ਆ ਕੇ ਤੁਹਾਡੇ ਤੋਂ ਮਾਫੀ ਮੰਗੇਗਾ ਹੀ ਮੰਗੇਗਾ, ਤੇ ਤੁਹਾਡੀ ਜੋ ਤੁਸੀਂ ਉਸ ਨੂੰ ਸਮਝਾ ਰਹੇ ਸੀ, ਉਸ ਦੀ ਦਿਮਾਗ ਵਿੱਚ ਉਹ ਗੱਲਾਂ ਆਣੀਆਂ ਸ਼ੁਰੂ ਹੋ ਜਾਣਗੀਆਂ। ਠੀਕ ਹੈ, ਇਸ ਉਪਾਅ ਨੂੰ ਕਰਨ ਵਾਸਤੇ ਕੋਈ ਵੀ ਦਿਨ ਐਸਾ ਨਹੀਂ ਹੈ ਸਪੈਸ਼ਲ, ਕਿਸੇ ਵੀ ਦਿਨ ਨੂੰ ਕਰ ਸਕਦੇ ਹੋ। ਇਸ ਉਪਾਅ ਵਾਸਤੇ ਸਾਰੇ ਦਿਨ ਬੜੇ ਹੀ ਖੂਬਸੂਰਤ ਹਨ, ਬੜੇ ਪਿਆਰੇ ਹਨ। ਠੀਕ ਹੈ, ਆਪਾਂ ਕਿਸੇ ਦਿਨ ਵੀ ਕਰਨਾ ਹੈ। ਕਰਨਾ ਕੀ ਹੈ, ਤੁਸੀਂ ਕਦੀ ਵੀ ਟਾਈਮ ਕਰ ਸਕਦੇ ਹੋ, ਦੁਪਹਿਰ, ਸ਼ਾਮੀ, ਰਾਤੀ, ਕਿਸੇ ਵੇਲੇ ਵੀ ਕਰ ਸਕਦੇ ਹੋ, ਨਹਾ ਧੋ ਕੇ। ਜੇ ਕਿਸੇ ਵੀ ਕਾਰਨਵਸ਼ ਤੁਸੀਂ ਨਹਾ ਨਹੀਂ ਸਕਦੇ ਤਾਂ ਮੂੰਹ ਹੱਥ ਅੱਛੀ ਤਰ੍ਹਾਂ ਧੋ ਲਓ। ਠੀਕ ਹੈ, ਉਸ ਤੋਂ ਬਾਅਦ ਥੱਲੇ ਇੱਕ ਆਸਨ ਵਿਛਾ ਲਓ, ਉਹਦੇ ਉੱਤੇ ਬੈਠ ਕੇ ਤੁਸੀਂ ਇੱਕ ਦੀਆ ਜਲਾ ਲਓ ਜਾਂ ਧੂਫ ਜਾਂ ਅਗਰਬੱਤੀ ਜਲਾ ਲਓ। ਇਹ ਅਗਨੀ ਕਿਉਂ ਜਲਾਈ ਜਾਂਦੀ ਹੈ? ਇਸ ਨਾਲ ਕੀ ਹੁੰਦਾ ਹੈ, ਅਗਨੀ ਨੂੰ ਬੜਾ ਪਵਿੱਤਰ ਮੰਨਿਆ ਗਿਆ ਹੈ ਨਾ, ਉਸ ਨੂੰ ਇਸ ਕਰਕੇ ਜਲਾਇਆ ਜਾਂਦਾ ਹੈ ਤਾਂ ਕਿ ਸਾਡੇ ਆਸ-ਪਾਸ ਕੋਈ ਵੀ ਮਾੜੀਆਂ ਚੀਜ਼ਾਂ ਸਾਨੂੰ ਪਰੇਸ਼ਾਨ ਨਾ ਕਰ ਸਕਣ। ਠੀਕ ਹੈ, ਉਹ ਹੁਣ ਭਾਵੇਂ ਅਗਰਬੱਤੀ ਜਲਾ ਲਓ, ਧੂਫ ਜਲਾ ਲਓ, ਜਿਵੇਂ ਮਰਜ਼ੀ ਕਰ ਲਓ। ਉਹ ਜਲਾਉਣ ਤੋਂ ਬਾਅਦ ਤੁਸੀਂ ਆਪਣੀ ਹਥੇਲੀ ਤੇ ਕਿਸੇ ਵੀ ਪੈਨ ਨਾਲ ਨਹੀਂ, ਸਿਰਫ ਔਰ ਸਿਰਫ ਲਾਲ ਪੈਨ ਨਾਲ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਤੇ ਦਿਖਾ ਰਹੀ ਹਾਂ, ਆਪਣੇ ਸੱਜੇ ਹੱਥ ਤੇ ਇਹ 5 ਲਿਖਣਾ ਹੈ। ਜੇ ਤਾਂ ਲੇਡੀਜ਼ ਕਰ ਰਹੀ ਹੈ ਕਿਸੇ ਵਾਸਤੇ ਤਾਂ ਉਹ ਆਪਣੀ ਹਥੇਲੀ ਤੇ ਲਿਖੇ, ਜੇਕਰ ਜੈਂਟਸ ਕਰ ਰਹੇ ਹਨ ਤਾਂ ਉਹਨਾਂ ਨੇ ਹਥੇਲੀ ਤੇ ਵੀ ਲਿਖਣਾ ਹੈ ਤੇ ਆਪਣੀ ਮੈਂ ਵੀਡੀਓ ਤੇ ਦਿਖਾ ਰਹੀ ਹਾਂ ਉੱਥੇ ਵੀ ਲਿਖ ਲੈਣਾ। ਠੀਕ ਹੈ, ਇਸ ਤਰ੍ਹਾਂ ਲਿਖਣ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਆਪਣਾ ਹੱਥ ਹੈ, ਹਥੇਲੀ, ਉਸ ਨੂੰ ਬੰਦ ਕਰ ਦੇਣਾ ਹੈ ਤੇ ਅੱਖਾਂ ਬੰਦ ਕਰਕੇ 5 ਵਾਰੀ ਉਸ ਇਨਸਾਨ ਦਾ ਨਾਮ ਲੈਣਾ ਹੈ ਜਿਸ ਨੇ ਤੁਹਾਨੂੰ ਬਹੁਤ ਰੁਲਾਇਆ ਹੈ। ਦੇਖੋ, ਇਹ ਜਿਹੜਾ ਅਸੀਂ ਉਪਾਅ ਕਰ ਰਹੇ ਹਾਂ ਉਹ ਸਾਹਮਣੇ ਵਾਲੇ ਦਾ ਕੋਈ ਨੁਕਸਾਨ ਨਹੀਂ ਕਰੇਗਾ, ਬਸ ਉਹਦੀ ਅਕਲ ਟਿਕਾਣੇ ਲਿਆਏਗਾ। ਜੋ ਉਹਦੀ ਬੁੱਧੀ ਭ੍ਰਸ਼ਟ ਹੋ ਗਈ ਹੈ, ਤੁਹਾਡੀ ਗੱਲ ਨਹੀਂ ਸਮਝ ਰਿਹਾ ਹੈ, ਤੁਹਾਨੂੰ ਬਿਨ ਮਤਲਬ ਦਾ ਰੁਲਾ ਰਿਹਾ ਹੈ, ਉਸ ਵਾਸਤੇ ਅਸੀਂ ਇਹ ਉਪਾਅ ਕਰ ਰਹੇ ਹਾਂ। ਠੀਕ ਹੈ, 5 ਵਾਰੀ ਤੁਸੀਂ ਉਸ ਇਨਸਾਨ ਦਾ ਨਾਮ ਲੈਣਾ ਹੈ ਤੇ 5 ਵਾਰੀ ਇਹ ਅਕਸ਼ਰ ਬੋਲਣਾ ਹੈ। ਇਹ ਮੈਂ ਤੁਹਾਨੂੰ ਆਪਣੀ ਵੀਡੀਓ ਤੇ ਦਿਖਾ ਰਹੀ ਹਾਂ, ਵੀਡੀਓ ਦੀ ਸਕਰੀਨ ਤੇ। 5 ਵਾਰੀ ਤੁਸੀਂ ਬੋਲਣਾ ਹੈ ਪ੍ਰਸ਼, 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 ਪ੍ਰਸ਼। ਇਸ ਤਰ੍ਹਾਂ ਤੁਸੀਂ ਪ੍ਰੋਨਾਂਸੀਏਸ਼ਨ ਕਰਨੀ ਹੈ। ਇਸ ਤਰ੍ਹਾਂ ਤੁਹਾਡਾ ਇਹ ਜਿਹੜਾ ਵਰਡ ਮੈਂ ਤੁਹਾਨੂੰ ਦਿਖਾਇਆ ਹੈ, ਇਸ ਦਾ ਤੁਸੀਂ ਪੰਜ ਵਾਰੀ ਬੋਲਣਾ ਹੈ, ਠੀਕ ਹੈ? ਬਸ ਉਸ ਤੋਂ ਬਾਅਦ ਤੁਸੀਂ ਇਹ ਆਪਣੀ ਮੁੱਠੀ ਖੋਲ ਦੇਣੀ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਪੂਰੇ ਦਿਨ ਦਾ ਜਿਹੜੇ ਵੀ ਕੰਮ ਕਰਨਾ ਹੈ ਕਰ ਸਕਦੇ ਹੋ ਇਸ ਨੂੰ ਤੁਸੀਂ। ਪਰ ਇਹ ਜਿਹੜਾ ਪੰਜ ਲਿਖਿਆ ਹੈ ਆਪਾਂ ਆਪਣੀ ਹਥੇਲੀ ਤੇ, ਮਿਟਾਣਾ ਨਹੀਂ ਹੈ, ਠੀਕ ਹੈ? ਅਗਲੇ ਦਿਨ ਜਦੋਂ ਤੁਸੀਂ ਸਵੇਰੇ ਇਸ਼ਨਾਨ ਕਰੋਗੇ ਤਾਂ ਉਹ ਮਿਟਦਾ ਹੈ, ਤਾਂ ਉਹ ਅਲੱਗ ਗੱਲ ਹੈ। ਫਿਰ ਤੁਸੀਂ ਦੁਬਾਰਾ ਅਗਲੇ ਦਿਨ, ਧਿਆਨ ਨਾਲ ਸੁਣਨਾ ਜੀ, ਅਗਲੇ ਦਿਨ ਫਿਰ ਤੋਂ ਤੁਸੀਂ ਆਪਣੀ ਹਥੇਲੀ ਤੇ ਲਾਲ ਪੈਨ ਨਾਲ ਇਹ ਲਿਖ ਲੈਣਾ ਹੈ ਤੇ ਫਿਰ ਮੁੱਠੀ ਬੰਦ ਕਰਕੇ ਪੰਜ ਵਾਰੀ ਉਸ ਦਾ ਨਾਮ ਲੈਣਾ ਹੈ ਤੇ ਪੰਜ ਵਾਰੀ ਫਿਰ ਉਸ ਤੋਂ ਬਾਅਦ ਪ੍ਰਸ਼, ਪ੍ਰਸ਼, ਪ੍ਰਸ਼ ਕਰਕੇ ਬੋਲਣਾ ਹੈ ਤੇ ਵਾਪਿਸ ਉਸ ਨੰਬਰ ਨੂੰ ਮਿਟਾ ਦੇਣਾ ਹੈ। ਜਦੋਂ ਪਹਿਲੀ ਵਾਰ ਕਰਨਾ ਹੈ ਇਹ ਉਪਾਅ, ਉਦੋਂ ਨੰਬਰ ਨਹੀਂ ਮਿਟਾਣਾ ਹੈ, ਆਪਣੇ ਆਪ ਮਿਟੇਗਾ ਉਹ ਤਾਂ ਪਹਿਲੀ ਵਾਰ ਵਾਲੇ ਦਿਨ। ਜਦੋਂ ਦੂਸਰੀ ਵਾਰ ਆਪਾਂ ਲਿਖਾਂਗੇ, ਉਸ ਵੇਲੇ ਤੁਸੀਂ ਇਹ ਕਰਕੇ, ਨਾਮ ਲੈ ਕੇ, ਉਹ ਵਰਡ ਬੋਲ ਕੇ ਤੁਸੀਂ ਇਸ ਨੂੰ ਮਿਟਾ ਦੇਣਾ ਹੈ, ਠੀਕ ਹੈ ਜੀ? ਬਸ ਇੰਨਾ ਹੀ ਕਰਨਾ ਹੈ। ਤੁਸੀਂ ਖੁਦ ਦੇਖੋਗੇ ਕਿ ਸਾਹਮਣੇ ਵਾਲੇ ਦਾ ਕੀ ਰਿਸਪੌਂਸ ਆਂਦਾ ਹੈ। ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਤੇ ਇਹ ਜਿਹੜਾ ਉਪਾਅ ਹੈ, ਤੁਸੀਂ ਰਿਪੀਟ ਵੀ ਕਰ ਸਕਦੇ ਹੋ ਬਾਰ-ਬਾਰ, ਠੀਕ ਹੈ? ਜਦੋਂ ਦੂਸਰੀ ਵਾਰ ਰਿਪੀਟ ਕਰਨਾ ਹੈ ਤਾਂ ਕਰਕੇ ਮਿਟਾ ਦੇਣਾ ਹੈ। ਪਹਿਲੀ ਵਾਰ ਸਿਰਫ ਨਹੀਂ ਮਿਟਾਣਾ ਹੈ, ਆਪਣੇ ਆਪ ਪਹਿਲੀ ਮਿਟੇਗਾ ਪਹਿਲੀ ਵਾਰ ਤਾਂ ਉਵੇਂ ਹੀ ਕਰਨਾ ਹੈ, ਠੀਕ ਹੈ ਜੀ? ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ। ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।